ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਨੂਰਪੁਰ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ, ਨਜ਼ਦੀਕ ਹੈ ਅਟਾਰੀ ਬਾਰਡਰ ਪੈਂਦਾ ਜੀ। ਤੇ ਅੱਗੇ ਵੀ ਵੀਡੀਓ ਬਣਾਈ ਸੀ ਜੀ। ਅੱਜ ਇਹਨਾਂ ਕੋਲ ਦੋ ਪਸ਼ੂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੋ?
ਵਧੀਆ, ਤੁਸੀਂ ਸੁਣਾਓ ਜੀ।
ਹੋਰ ਸੁਣਾਓ, ਸਿਹਤਾਂ ਕਾਇਮ ਨੇ?
ਮੇਰਾ ਵਿਕ ਗਿਆ ਮਾਲ ਜੀ ਪਿਛਲਾ?
ਹਾਂਜੀ ਹਾਂਜੀ, ਵਿਕ ਗਿਆ ਬਾਈ ਜੀ ਉਹ।
ਚਲੋ, ਵਧੀਆ ਰਿਸਪੌਂਸ ਮਿਲਿਆ?
ਬਹੁਤ ਵਧੀਆ ਜੀ।
ਚਲੋ, ਅੱਜ ਫਿਰ ਬਾਈ ਜੀ ਕਿੰਨੇ ਆ?
ਦੋ ਹੀ ਆ ਪਸ਼ੂ, ਇੱਕ ਮੱਝ ਜੋ ਤੇ ਇੱਕ ਗਾਂ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਸੂਈ ਹੈ ਜੀ?
ਇਹ ਸੂਈ ਹੈ ਵੀਰ ਜੀ, ਉਹ ਬੱਚਾ ਜੋ ਇਹਦਾ।
ਕੱਟਾ ਜੀ, ਕੱਟੀ?
ਕੱਟਾ ਜੋ।
ਕੱਟਾ।
ਪਰਸੋਂ ਦੀ ਸੂਈ ਵੀਰ ਜੀ, ਬੌਹਲੀ ਹੋਊਗੀ ਕੋਈ 10 ਕਿਲੋ।
10 ਕਿਲੋ ਬੋਲਾ ਹੀ ਆ।
ਹਾਂਜੀ।
ਚਲੋ ਖੋਲੋ ਜੀ ਫਿਰ। ਚੁਆਈ ਚੁਆਈ ਵਧੀਆ ਬਾਈ ਜੀ?
ਮੈਂ ਨਾ ਬਾਈ ਜੀ, ਇੱਕ ਨੰਬਰ ਏ।
ਲੋ ਜੀ, 10 ਕਿਲੋ ਬੋਲਾ ਹੀ ਆ। ਤੇ ਬਾਈ ਜੀ, ਕਿੰਨਾ ਕਰੂ ਫਿਰ ਦੁੱਧ ਤੁਹਾਡੇ ਨਾਲ ਜੀ?
ਬਾਈ ਜੀ, 13-14 ਕਿਲੋ ਝੋਟੀ ਦਊਗੀ ਦੁੱਧ।
13-14 ਕਿਲੋ।
ਨੀਲੀ ਦੀ ਝੋਟੀ ਆ, ਤੁਹਾਨੂੰ ਵੀ ਪਤਾ।
ਵੱਡੀ ਝੋਟੀ ਹੈ, ਪੂਰੇ ਕੱਦ ਕਾਠ ਵਾਲੀ।
ਹਾਂਜੀ।
ਆਹ ਦੇਖੋ, ਨਾਲੇ ਸਿੰਗਲ ਹੱਡੀ। ਦੇਖੋ, ਚਵਾ ਪਸਮਾ ਬਿਲਕੁਲ ਵਧੀਆ। ਆ ਜਾਓ ਜੀ, ਆ ਜਾਓ, ਆ ਜਾਓ। ਲਿਆਓ। ਬਸ ਠੀਕ ਆ।
ਡਰਦੀ ਕੈਮਰੇ ਤੋਂ।
ਨਹੀਂ, ਠੀਕ ਹੈ। ਅੱਜ ਫਿਰ ਦੋ ਹੀ ਮਿਲੇ ਤੁਹਾਨੂੰ ਫਿਰ, ਹੈਂ?
ਹਾਂਜੀ।
ਚਲੋ ਬੰਦ। ਹਾਂਜੀ ਫਿਰ।
ਮੁੱਲ ਤੇ ਵੀਰ ਜੀ ਇਹਦਾ ਇਦਾਂ ਦੀਆਂ ਤਾਂ 1.5-1.5 ਲੱਖ ਕਰੀ ਜਾਂਦੇ ਆ।
ਹਾਂ।
ਆਪਾਂ ਦੱਸੋ ਕੀ ਕਰ ਦਈਏ?
ਜਾਇਜ਼ ਜਾਣ ਦੋ।
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ?
ਹਾਂਜੀ।
ਹੋਰ ਜਾਣ ਦੋ, ਇੱਕੋ ਹੀ ਗੱਲ, ਬਸ ਛੋੜ ਹੀ ਹੋਵੇ 500।
ਪੂਰੇ ਲੱਖ ਦੀ ਦੇ ਦਾਂਗੇ।
ਚਲੋ ਜਾਣ ਦੋ, ਹਜ਼ਾਰ ਹੀ ਛੱਡ ਦੋ ਲੱਖ ਤੋਂ।
ਦੋ ਛੱਡ ਦਾਂਗੇ, 98,000 ਦੀ ਦੇ ਦਾਂਗੇ।
98 ਜਾਣ ਦੋ, ਬਸ ਠੀਕ ਹੈ।
ਹੋਰ ਦੱਸੋ।
ਚੱਲਣ ਦੋ। ਇਹ ਗੱਭਣ ਹੈ ਜੀ?
ਇਹ ਵੀ ਸੂਈ ਵੀਰ ਜੀ।
ਅੱਛਾ, ਇਹ ਵੀ ਸੂਈ ਆ।
ਹਾਂਜੀ, ਉਹ ਬੱਚਾ ਇਹਦਾ।
ਦੁੱਧ ਕਿੰਨਾ ਜੀ?
ਇਸ ਲਈ 9-10 ਕਿਲੋ ਹੋਊ ਵੀਰ ਜੀ।
9-10 ਕਿਲੋ ਦੁੱਧ ਆ ਜੀ।
ਹਾਂਜੀ।
ਤੇ ਵੱਛੀ ਹੈ ਜੀ, ਵੱਛਾ?
ਬੱਚਾ ਜੋ ਇਹਦਾ।
ਅੱਛਾ, ਆ ਬਸ ਠੀਕ ਹੈ। ਖੋਲੋ ਜੀ, ਖੋਲੋ ਇਹ ਵੀ। ਲੋ ਜੀ, ਜਰਸੀ ਦੀ ਵੈੜ ਆ ਗਈ ਆ ਤੇ ਇਹ ਵੀ ਚੈੱਕ ਕਰੋ ਮੇਰਾ ਵੀਰ।
ਬਾਕੀ ਆ ਠੰਡੀ ਧੀਰੀ ਜੋ।
ਬਸ ਠੀਕ ਆ। ਭਾਅ ਵੀ ਵੇਖੇ, ਬਿਲਕੁਲ ਦਰਮਿਆਨੇ ਕੱਦ ਦੀ ਹੈ ਜੀ। ਆ ਜਾਓ ਜੀ, ਆ ਜਾਓ।
ਨਾ ਜ਼ਿਆਦੀ ਵੱਡੀ ਤੇ ਨਾ ਬਹੁਤ
ਬਿਲਕੁਲ ਛੋਟੀ। ਹਾਂਜੀ, ਬਿਲਕੁਲ ਜੀ। ਠੀਕ ਆ। ਹਾਂਜੀ ਬਾਈ ਜੀ ਫਿਰ।
30,000 ਚੋਂ ਮਾਣ ਤਾਣ ਕਰ ਦਾਂਗੇ ਸ਼ਾਹ ਜੀ।
ਕਿੰਨੇ ਦਾ?
ਜੋ ਕਹੋ ਕਰ ਦਾਂਗੇ। ਦੋ ਛੱਡ ਦਾਂਗੇ।
ਪੰਜ ਹੀ ਜਾਣ ਦੋ।
ਧੱਕਾ ਲੈਣਾ ਜੋ।
ਜਾਣ ਦੋ।
ਕਰ ਲਿਓ ਫੋਨ, ਦੇ ਦਾਂਗੇ।
ਚਲੋ।
ਠੀਕ ਹੈ ਜੀ।
ਬੰਦ ਕਰ। ਬਾਕੀ ਮੇਰਾ ਵੀਰ ਆਓ ਇੱਥੇ, ਚੈੱਕ ਕਰਕੇ, ਚੁਆਈ ਕਰਕੇ ਲੈ ਕੇ ਜਾਓ, ਹਨਾ ਜੀ ਭਾਜੀ?
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਸੂਈਆਂ ਸਵਾਈਆਂ।
ਹਾਂਜੀ, ਹਾਂਜੀ।
ਕੋਈ ਚੱਕਰ ਨਹੀਂ, ਇੱਕ ਦੋ ਟਾਈਮ ਜਿੰਨਾ ਵੀ ਤੁਹਾਡਾ ਹੈਗਾ ਹੈ, ਤੁਸੀਂ ਆਓ ਤੇ ਚੋ ਕੇ ਲੈ ਕੇ ਜਾਓ।
ਨੰਬਰ ਜੀ?
ਹਾਂਜੀ, 9877712612।
ਠੀਕ ਹੈ, ਪਿੰਡ
9814895437।
ਠੀਕ ਹੈ ਜੀ।
ਹਾਂਜੀ, ਪਿੰਡ ਨੂਰਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।